Ajit WebTV ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਇਸ ਟਾਈਮ Sangrur ਡੀਸੀ ਦਫ਼ਤਰ ਦੇ ਸਾਹਮਣੇ ਖੜਿਆ, ਜਿੱਥੇ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਨੂੰ ਮੁਆਵਜ਼ਾ ਦਿਵਾਉਣ ਲਈ Shiromani Akali Dal ਦੀ ਪੂਰੀ ਲੀਡਰਸ਼ਿਪ ਇਸ ਟਾਈਮ ਮੌਜੂਦ ਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ Punjab ਸਰਕਾਰ ਵਾਅਦੇ ਕਰ ਲੈਂਦੀ ਆ ਪਰ ਵਾਅਦੇ ਪੂਰੇ ਨਹੀਂ ਕਰਦੀ। ਉਹ ਵਾਅਦੇ ਪੂਰੇ ਕਰਾਉਣ ਲਈ ਅੱਜ ਅਸੀਂ ਡੀਸੀ ਦਫ਼ਤਰ ਮੂਹਰੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕਰਾਂਗੇ ਉਹ ਲੀਡਰਾਂ ਨਾਲ ਗੱਲਬਾਤ ਜੋ ਅਕਾਲੀ ਦਲ ਦੇ ਇਸ ਧਰਨੇ ਦੇ ਵਿੱਚ ਪਹੁੰਚੇ ਹਨ। Shiromani Akali Dal ਬਾਦਲ ਤੋਂ ਸਾਡੇ ਨਾਲ ਬਿੰਨਰਜੀਤ ਗੋਲਡੀ ਜੀ ਨੇ, ਜੋ ਕਿ ਇੱਥੇ ਪਹੁੰਚੇ ਹਨ, ਕਿਉਂਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਜੋ ਮੌਤਾਂ ਹੋਈਆਂ ਨੇ, Punjab ਸਰਕਾਰ ਵੱਲੋਂ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ Punjab ਸਰਕਾਰ ਵੱਲੋਂ ਮੁਆਵਜ਼ਾ ਨਹੀਂ ਦਿੱਤਾ ਗਿਆ?
ਸਭ ਤੋਂ ਪਹਿਲਾਂ ਤਾਂ ਯਾਰ ਬੜੀ ਮੰਦਭਾਗੀ ਗੱਲ ਹੈ ਕਿ 21 ਤੋਂ ਵੱਧ ਮੌਤਾਂ ਜਿਹੜੀਆਂ ਮੁੱਖ ਮੰਤਰੀ ਦਾ ਜ਼ਿਲ੍ਹਾ, ਵਿੱਤ ਮੰਤਰੀ ਦਾ ਹਲਕਾ, Excise Minister ਦਾ ਹਲਕਾ, ਫਿਰ ਉਸ ਤੋਂ ਬਾਅਦ ਇੱਕ Aman Arora ਜਿਹੜਾ ਹਾਊਸਿੰਗ ਡਿਵੈਲਪਮੈਂਟ ਤੇ ਹੋਰ ਮਹਿਕਮਿਆਂ ਦਾ ਮੰਤਰੀ ਹੈ, ਉਹਨਾਂ ਦੇ ਆਪਦੇ ਮੰਤਰੀਆਂ ਦੇ ਇਲਾਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਜਿਹੜੀ ਹੈ, ਨਕਲੀ ਸ਼ਰਾਬ ਵਿਕਦੀ ਹੋਵੇ, ਇਹ ਤੋਂ ਮੰਦਭਾਗਾ ਕੀ ਹੋ ਸਕਦਾ? ਦੂਜੇ ਪਾਸੇ ਉਹਨਾਂ ਪਰਿਵਾਰਾਂ ਦੇ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਹ ਘਰ ਦੇ ਚਿਰਾਗ ਬੁਝੇ ਨੇ, ਜਿਨ੍ਹਾਂ ਦੇ ਜੇ ਕਹਿੰਦੇ ਚੁੱਲ੍ਹਿਆਂ ਦੀ ਅੱਗ ਬੁਝੀ ਹੈ, ਤਾਂ ਉਹਨਾਂ ਲੋਕਾਂ ਦਾ ਕੀ ਕਸੂਰ ਹੈ? ਅੱਜ ਮੰਤਰੀ Aman Arora ਬਿਆਨ ਦਿੰਦਾ ਹੈ, ਕਹਿੰਦਾ ਜੀ ਠੇਕੇ ਤੋਂ ਲੈ ਕੇ ਪੀਤੀ ਹੁਣ ਤਾਂ ਜ਼ਿੰਮੇਵਾਰ ਸੀ। ਉਹ ਭਾਈ ਬਿਲਕੁਲ ਤੁਸੀਂ ਜ਼ਿੰਮੇਵਾਰ ਸੀ ਠੇਕੇ ਤੋਂ, ਪਰ ਜੇ ਉਹ ਵਿਕਦੀ ਹੈ ਨਜਾਇਜ਼, ਨਕਲੀ ਵਿਕਦੀ ਹੈ, ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਉਹਦੇ ਲਈ ਵੀ ਤਾਂ ਤੁਸੀਂ ਜ਼ਿੰਮੇਵਾਰ ਆ। ਤੁਹਾਡਾ ਮੁੱਖ ਮੰਤਰੀ Bhagwant Mann, ਜਦੋਂ ਤਰਨਤਾਰਨ 'ਚ ਇਹ ਕਾਂਡ ਹੋਇਆ ਸੀ, 300 ਤੋਂ ਵੱਧ ਮੌਤਾਂ ਹੋਈਆਂ, ਜਦੋਂ ਕਾਂਗਰਸ ਦਾ ਇੱਕ ਮਿਨਿਸਟਰ ਜਿਹੜਾ ਉਹ ਉਹਦੇ 'ਚ ਲਿਪਤ ਹੋਇਆ ਸੀ, ਜਦੋਂ ਉਹ ਫੜਿਆ ਗਿਆ ਸੀ, ਤਾਂ ਉਹਦੇ ਉਹ ਸਮੇਂ ਦੇ ਵਿੱਚ ਜਦੋਂ ਮੁੱਖ ਮੰਤਰੀ ਕਹਿੰਦਾ ਸੀ ਹਰ ਪਰਿਵਾਰ ਨੂੰ ਕਰੋੜ ਰੁਪਇਆ ਮੁਆਵਜ਼ਾ, ਹਰ ਪਰਿਵਾਰ ਨੂੰ ਨੌਕਰੀ, ਤੇ ਫਿਰ ਅੱਜ ਭਾਈ ਤੂੰ ਤਾਕਤ ਦੇ ਵਿੱਚ ਆ, ਹਰੇ ਪੈਨ ਵਾਲਾ ਹੈ, ਤੇ ਫਿਰ ਅੱਜ ਕਿਉਂ ਨਹੀਂ ਕਰਦਾ?
ਮੁੱਖ ਮੰਤਰੀ ਸਾਹਿਬ ਤਾਂ ਆਪਣੇ ਆਕਾ ਨੂੰ ਦਿੱਲੀ ਪਹੁੰਚ ਰਹੇ ਨੇ ਜੀ ਬਚਾਉਣ ਵਾਸਤੇ।
ਉਹ ਸਾਰੀ ਮਿਨਿਸਟਰੀ, ਸਾਰਾ ਆਮ ਆਦਮੀ ਪਾਰਟੀ ਦਾ ਅਮਲਾ ਸਾਖਾ ਜਿੰਨੀ ਹੈ, ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਵਾਢਿਓਂ ਲਾ ਕਿ ਭਾਈ ਇੱਕ ਇਹਨਾਂ ਦੇ ਉਹ ਗੋਲ ਮੋਲ ਜੇ ਮੰਤਰੀ ਤੁਰੇ ਫਿਰਦੇ ਨੇ, ਉਹ ਮਤਲਬ ਉਹਨਾਂ ਦਾ ਇੱਕੋ ਕੰਮ ਹੋ ਗਿਆ ਵੀ ਯਾਰ ਕੇਜਰੀਵਾਲ, ਕੇਜਰੀਵਾਲ, ਕੇਜਰੀਵਾਲ ਕਿਵੇਂ ਬਚੇ, ਬਸ ਕੇਜਰੀਵਾਲ ਨੂੰ ਬਚਾਉਣ ਤੇ ਲੱਗੇ ਨੇ, ਹੋਰ ਕੋਈ ਮਕਸਦ ਨਹੀਂ ਹੈ। ਪਰ ਉਹ ਬਚਦਾ ਨਹੀਂ, ਤੇ ਬਚਦਾ ਉਹ ਨਹੀਂ, ਉਹਦੇ ਨਾਲ ਹੋਰ ਨੂੰ ਲੈ ਕੇ ਡੁੱਬੂਗਾ ਉਹ। ਇੱਥੇ ਵਾਲਿਆਂ ਨੂੰ ਵੀ ਪੰਜ ਚਾਰ ਨੂੰ ਪੱਕੀ ਗੱਲ ਹੈ। ਤੇ ਮੈਨੂੰ ਤਾਂ ਇਹ ਵੀ ਲੱਗਦਾ ਕਿ ਜਿਹੜਾ Punjab ਦਾ ਮੁੱਖ ਮੰਤਰੀ ਆਉਣ ਵਾਲਾ ਸਮਾਂ ਦੂਰ ਨਹੀਂ ਹੈ ਕਿ ਇਹਦਾ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਮੂਹੜਾ ਮਾੜੀ ਦੇਣਾ ਕਿਸੇ ਨਾ ਕਿਸੇ ਨੇ।
ਸਰ, ਜੋ Shiromani Akali Dal ਵੱਲੋਂ ਅੱਜ ਇੱਥੇ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੀ ਮੰਗਾਂ ਹੋਣਗੀਆਂ? ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਤੁਹਾਨੂੰ।
ਸਾਡੀ ਸਭ ਤੋਂ ਪਹਿਲੀ ਮੰਗ ਇਹ ਹੈ ਕਿ ਪੀੜਤ ਪਰਿਵਾਰਾਂ ਨੂੰ ਇਨਸਾਫ ਮਿਲੇ, ਉਹਨਾਂ ਲੋਕਾਂ ਤੇ ਪਰਚਾ ਦੇ ਕੇ ਤੇ ਅੰਦਰ ਜਿਹੜੇ ਦਿੱਤੇ ਨੇ, ਜਿਹੜਾ ਕੋਈ ਹੋਰ ਇਕੱਲਾ ਇਹ ਨਹੀਂ ਕਿ ਜਿਹੜੇ ਵੇਚਦੇ ਸੀ, ਵੇਚਣ ਵਾਲੇ ਤੇ ਨਹੀਂ, ਜਿਹੜਾ ਉਹਨੂੰ ਕਰਦਾ ਸੀ ਤੇ ਉਹਨੂੰ ਕਰਾਉਂਦਾ ਸੀ, ਉਹਦੇ ਪਰਚਾ ਦਿਓ। ਹੁਣ ਜਿਹੜੇ ਹਲਕੇ ਦੇ ਵਿੱਚ, ਪਾਤੜਾਂ ਦੇ ਵਿੱਚ, ਉੱਥੇ ਦੇ ਐਮਐਲਏ ਨੂੰ ਕਿਸੇ ਨੇ ਪੁੱਛਿਆ? ਉੱਥੇ ਦੇ ਕਿਸੇ ਲੀਡਰ ਨੂੰ ਕਿਸੇ ਨੇ ਪੁੱਛਿਆ? ਕੋਈ ਗੱਲ ਨਹੀਂ ਹੈ। ਤੇ ਜਿਹੜੀ ਨਾਲ ਪਰਿਵਾਰ ਨੂੰ 50 ਲੱਖ ਰੁਪਇਆ ਘੱਟੋ ਘੱਟ ਮੁਆਵਜ਼ਾ, ਤੇ ਜਿਹੜਾ ਬਣਦੀ ਦਰਜਾ ਬਦਰਜਾ ਉਹਨਾਂ ਦੀ ਨੌਕਰੀ ਦਾ ਹੱਕ ਬਣਦਾ, ਉਹਨੂੰ ਇੱਕ ਪਰਿਵਾਰ ਨੂੰ ਇੱਕ ਨੌਕਰੀ ਜ਼ਰੂਰ ਦਿੱਤੀ ਜਾਵੇ।
ਚਾਹੋ ਜੋ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਨੇ।
ਜ਼ਹਿਰੀਲੀ ਸ਼ਰਾਬ ਨਾਲ ਜਿਹੜਾ ਦੁਖਾਂਤ ਵਾਪਰਿਆ, ਉਹਦੇ ਲਈ ਸਰਕਾਰ ਜ਼ਿੰਮੇਵਾਰ ਹੈ। ਇਹ ਸਰਕਾਰ ਦੀ ਨਲਾਇਕੀ ਹੈ। ਉੱਥੋਂ ਦਾ Excise Minister ਹੋਵੇ ਤੇ ਉਹਦੇ ਹਲਕੇ 'ਚ ਇਹ ਦੁਖਾਂਤ ਵਾਪਰੇ, ਇਹ ਸਰਕਾਰ ਦੀ ਨਲਾਇਕੀ ਕਾਰਨ ਸਾਰਾ ਭਾਣਾ ਵਾਪਰਿਆ।
ਸਰਕਾਰ ਦੇ ਇੱਕ ਮੰਤਰੀ ਨੇ ਜੀ Aman Arora ਜੀ, ਉਹਨਾਂ ਦਾ ਵੀ ਇੱਕ ਬੇਤੁਕਾ ਬਿਆਨ ਆਇਆ।
ਉਹ ਤੋਂ ਹਾਸੀ ਹਸੀਨ ਬਿਆਨ ਹੈ। ਇਹੋ ਜਿਹਾ ਐਡੇ ਸੀਨੀਅਰ ਮੰਤਰੀ ਵੱਲੋਂ ਇਹ ਬਿਆਨ ਦੇਣਾ, ਮੈਂ ਤਾਂ ਹੱਸਣ ਵਾਲੀ ਗੱਲ ਕਹਿਣਾ ਵੀ ਉਹਨੂੰ।
ਕੀ ਮੰਗ ਕਰਦੀ ਹੈ Shiromani Akali Dal ਮੁਆਵਜ਼ੇ
Shiromani Akali Dal ਉਹ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਕਰਦੀ ਹੈ, ਉਹਨਾਂ ਨੂੰ ਨੌਕਰੀ ਦੀ ਮੰਗ ਕਰਦੀ ਹੈ ਵੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਸੀ। ਉਹਨਾਂ ਨੂੰ ਕੋਈ ਹਲੇ ਤਾਈਂ ਪ੍ਰੋਪਰ ਦਵਾਈਆਂ ਜਾਂ ਹੋਰ ਸਹੂਲਤ ਹੀ ਨਹੀਂ ਮਿਲ ਰਹੀ, ਮੁਆਵਜ਼ਾ ਤਾਂ ਕੀ ਦੇਣਾ। Shiromani Akali Dal ਉਹ ਪਰਿਵਾਰਾਂ ਨਾਲ ਡਟ ਕੇ ਖੜ੍ਹਾ ਅਤੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗਾ।
ਦੀ? ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹਾਲੇ ਤੱਕ।
ਦੇਖੋ, ਸਰਕਾਰ ਨੇ ਕੋਈ ਸਾਰ ਨਹੀਂ ਲਈ ਇਹਨਾਂ ਦੀ, ਨਾ ਤਾਂ ਇਹਨਾਂ ਦੇ ਬਾਰੇ ਸੋਚਿਆ ਕੁਛ, ਨਾ ਇਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ। ਮੁੱਖ ਮੰਤਰੀ ਉੱਥੇ ਐਲਾਨ ਕਰਕੇ ਆ ਗਏ ਵੀ ਮੈਂ ਇਹ ਮੇਰੇ ਪਰਿਵਾਰ ਨੇ, ਮੈਂ ਖਿਆਲ ਰੱਖੂੰਗਾ, ਕਿੰਨਾ ਮੁਆਵਜ਼ਾ ਦੇਣਾ ਹੈ, ਕੀ ਉਹਨਾਂ ਨੂੰ ਨੌਕਰੀ ਦਾ ਵੀ ਐਲਾਨ ਕਰਕੇ ਆ ਗਏ, ਪਰ ਕੋਈ ਕਾਰਵਾਈ ਨਹੀਂ ਹੋਈ। ਅਤੇ ਮਤਲਬ ਸਿਰਫ ਲਿਪ ਸਰਵਿਸ ਹੀ ਹੁਣ ਤੱਕ ਇਹਨਾਂ ਨੇ ਦਿੱਤੀ ਹੈ, ਕੁਛ ਵੀ ਇੱਕ ਪੈਸੇ ਦੀ ਵੀ ਸੁਣਵਾਈ ਨਹੀਂ ਕੀਤੀ, ਨਾ ਹੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਸੁਨਾਮ ਤੋਂ ਮੰਤਰੀ ਨੇ ਜੀ Aman Arora ਜੀ, ਉਹਨਾਂ ਦਾ ਇੱਕ ਬਹੁਤ ਬੇਤੁਕਾ ਬਿਆਨ ਆਇਆ ਸੀ ਕਹਿੰਦੇ।
ਦੇਖੋ, ਬੜਾ ਮੈਂ ਕਹਿੰਦਾ ਜਿਹਨੇ ਵੀ ਸੁਣਿਆ ਉਹ ਸ਼ਰਮਿੰਦਾ ਹੋਇਆ ਹੈਗਾ ਵੀ ਐਡਾ ਪੜ੍ਹਿਆ ਲਿਖਿਆ ਬੰਦਾ ਇਹੋ ਜਿਹੀ ਗੱਲ ਕਰੇ, ਅਤੇ ਸ਼ਾਇਦ ਉਹ ਸਰਕਾਰ ਨੂੰ ਖੁਸ਼ ਕਰਨ ਵਾਸਤੇ ਹੀ ਇਹੋ ਜਿਹੇ ਬਿਆਨ ਦੇਈ ਜਾਂਦੇ ਨੇ। ਨਹੀਂ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਦੋ ਨੰਬਰੀ ਸ਼ਰਾਬ ਨਾ ਵਿਕੇ। ਜੇ ਵਿਕ ਰਹੀ ਹੈ ਤਾਂ ਸਰਕਾਰ ਦੇ ਕਰਕੇ ਵਿਕ ਰਹੀ ਹੈ। ਸੋ ਮੈਂ ਤਾਂ ਕਹਿੰਦਾ ਸਰਕਾਰ ਦੇ ਅਫਸਰਾਂ 'ਤੇ 302 ਦਾ ਪਰਚਾ ਹੋਣਾ ਚਾਹੀਦਾ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਸ਼ਰਾਬ ਦੋ ਨੰਬਰ ਦੀ ਰੋਕਣ ਦੀ, ਅਤੇ ਰਾਦਰ ਇਹ ਉਲਟਾ ਉਹਨਾਂ ਗਰੀਬਾਂ ਨੂੰ ਜ਼ਿੰਮੇਵਾਰ ਬਣਾ ਰਹੇ ਨੇ। ਸੋ ਇਹ ਬਹੁਤ ਹੀ ਜੇ ਮੈਂ ਕਹਾਂ ਨਾ ਹਰ ਪੱਖ ਤੋਂ ਉਹਨਾਂ ਨੇ ਇਹਨਾਂ ਦੀ ਜਿਹੜੇ ਵਿਚਾਰੇ ਮਰੇ ਨੇ ਉਹਨਾਂ ਦੀ ਜਿਵੇਂ ਕਹਿੰਦੇ ਬੇਹੁਦੀ ਵਾਲਾ ਕੰਮ ਉਹਨਾਂ ਨੇ ਕੀਤਾ ਹੈ।
Shiromani Akali Dal ਵੱਲੋਂ ਕੁਝ ਬੱਚਿਆਂ ਨੂੰ ਅਡਾਪਟ ਕੀਤਾ ਗਿਆ ਹੈ, ਵੀ ਪੜ੍ਹਾਈ ਦਾ ਖਰਚਾ ਸਾਰਾ ਉਠਾਈ ਜੀ।
ਅਸੀਂ ਚਾਰ, ਦੇਖੋ, ਅਸੀਂ ਸਾਰੇ ਲੀਡਰਸ਼ਿਪ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਬੱਚਿਆਂ ਨੂੰ ਜਿੰਨੇ ਵੀ ਕੋਈ ਕਰ ਸਕਦਾ ਉਹਨਾਂ ਦੇ ਪੜ੍ਹਾਈ ਦੇ ਵਾਸਤੇ ਜਿਹੜਾ ਹੈ ਪ੍ਰਬੰਧ ਕਰੀਏ, ਤਾਂ ਕਿ ਜੇ ਬੱਚੇ ਪੜ੍ਹਨਗੇ ਤਾਂ ਹੀ ਉਹ ਪਰਿਵਾਰ ਪੈਰਾਂ ਸਿਰ ਹੋਣਗੇ, ਨਹੀਂ ਦਿਹਾੜੀਦਾਰ ਪਰਿਵਾਰ ਨੇ। ਸੋ ਇੱਕ ਪਰਿਵਾਰ ਨੂੰ ਅਡੋਪਟ ਕਰਨ ਦਾ ਪੜ੍ਹਾਈ ਵਾਸਤੇ ਇੱਕ ਬੱਚੇ ਨੂੰ ਮੈਂ ਕੀਤਾ, ਇੱਕ ਕਰਨ ਕੈਨੇਡਾ ਉਹਨਾਂ ਨੇ ਕੀਤਾ, ਇੱਕ ਉਸੇ ਪਿੰਡ ਦੇ ਸਰਦਾਰ ਸੁਖਪਾਲ ਸਿੰਘ ਅਤੇ ਮਤਵਾਲ ਸਿੰਘ ਦੋਨੇ ਭਰਾ ਨੇ, ਇੱਕ ਉਹਨਾਂ ਨੇ ਕੀਤਾ ਅਤੇ ਇੱਕ ਗੁਰਬਚਨ ਸਿੰਘ ਬੱਚੀ ਨੇ ਉਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਦਾ ਕਰਨ ਵਾਸਤੇ ਕੀਤਾ। ਹੋਰ ਵੀ ਹੌਲੀ ਹੌਲੀ ਜਿਵੇਂ ਸਾਡੇ ਸਾਥੀ ਆਉਣਗੇ, ਬੱਚਿਆਂ ਨੂੰ ਅਸੀਂ ਪੜ੍ਹਾਈ ਵਾਸਤੇ ਉਹਨਾਂ ਦਾ ਪ੍ਰਬੰਧ ਕਰਾਂਗੇ, ਕਿਉਂਕਿ ਮਕਸਦ ਸਿਰਫ ਇੱਕੋ ਹੀ ਹੈ ਵੀ ਜੇ ਬੱਚੇ ਪੜ੍ਹਨਗੇ ਉਹ ਪਰਿਵਾਰਾਂ ਦੇ, ਤਾਂ ਉਹ ਸਾਰੇ ਪਰਿਵਾਰ ਜਿਹੜੇ ਨੇ ਉਹ ਆਪਦੇ ਪੈਰਾਂ ਸਿਰ ਹੋ ਜਾਣਗੇ।
Shiromani Akali Dal ਦੀ ਟੀਮ ਵੱਲੋਂ, ਸਾਰੀ ਜਥੇਬੰਦੀ ਵੱਲੋਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਮੰਗ ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜੀ ਪੀੜਤ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ ਤਾਂ ਕਿ ਉਹ ਪੀੜਤ ਪਰਿਵਾਰ ਆਪਣਾ ਗੁਜ਼ਾਰਾ ਕਰ ਸਕਣ। ਤੁਸੀਂ ਦੇਖਦੇ ਰਹੋ Ajit WebTV, ਮੈਂ ਹਰਪਾਲ ਸਿੰਘ ਕਾਬਦਾ, Sangrur.